ਚੰਗਾ ਭਲਾਸੀ ਕੀਰਤੀ ਜੋ ਕਰਦਾ ਸੀ ਮਿਹਨਤ ਮਜ਼ਦੂਰੀ ਪਹਿਲਾਂ ਹੀ ਮਿਹਨਤ ਮਜ਼ਦੂਰੀ ਦੇ ਨਾਲ ਚੱਲਦਾ ਸੀ ਘਰ ਦਾ ਮਸਾ ਗੁਜ਼ਾਰਾ ਤੇ ਉੱਪਰੋਂ ਪੈ ਗਈ ਭਿਆਨਕ ਬਿਮਾਰੀ ਅਤੇ ਉਸ ਬਿਮਾਰੀ ਨੇ ਬਣਾ ਕੇ ਰੱਖ ਦਿੱਤਾ ਉਸ ਕੀਰਤੀ ਨੂੰ ਅਪਾਹਜ ਉਸ ਦੇ ਸਿਰ ਤੇ ਦੋ ਪਰਿਵਾਰਾਂ ਦੀ ਜ਼ਿੰਮੇਵਾਰੀ ਪੈ ਗਈ ਅਤੇ ਆਪਣੇ ਵੀ ਬੱਚੇ ਹਨ ਅਤੇ ਆਪਣੇ ਦੂਸਰੇ ਵੱਡੇ ਭਰਾ ਕੁਸਮਾ ਪਹਿਲੇ ਉਸ ਦਾ ਪੂਰਾ ਹੋ ਗਿਆ ਸੀ ਹੁਣ ਉਸ ਦੇ ਵੀ ਪਰਿਵਾਰ ਦੇ ਪਾਲਣ ਪੋਸ਼ਣ ਦੀ ਮਿਹਰੀ ਉਸ ਦੇ ਉੱਪਰ ਹੈ ਇੱਕ ਛੋਟੇ ਜਿਹੇ ਘਰ ਦੇ ਵਿੱਚ ਰਹਿੰਦੇ ਨੇ ਦੋ ਪਰਿਵਾਰ ਅਤੇ ਘਰ ਦੇ ਵਿੱਚ ਨਾ ਹੀ ਲੈਟਰਿੰਗ ਹੈ ਅਤੇ ਨਾ ਹੀ ਪਾਣੀ ਦਾ ਕੋਈ ਪ੍ਰਬੰਧ ਛੋਟੀਆਂ-ਛੋਟੀਆਂ ਕੁੜੀਆਂ ਜੋ ਕਿ ਦੂਰੋਂ ਪਾਣੀ ਲੈ ਕੇ ਆਉਂਦੀਆਂ ਨੇ ਘਰ ਦੇ ਲਈ ਅਤੇ ਘਰ ਅਤੇ ਉਸ ਪਾਣੀ ਨਾਲ ਉਹ ਆਪਣੇ ਘਰ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦੇ ਨੇ ਪੂਰੀ ਬਾਰਿਸ਼ ਦੇ ਮੌਸਮ ਦੇ ਵਿੱਚ ਕਾਨਿਆਂ ਦੀਆਂ ਛੱਤਾਂ ਚੋਣ ਲੱਗ ਪੈਂਦੀਆਂ ਨੇ ਅਤੇ ਉਹਨਾਂ ਨੂੰ ਕੱਜਣ ਦੇ ਲਈ ਪਾ ਲੈਂਦੀਆਂ ਨੇ ਉਹਨਾਂ ਦੇ ਉੱਪਰ ਤਰਪਾਲਾਂ ਹੁਣ ਲੋੜਵੰਦ ਪਰਿਵਾਰ ਲਗਾ ਰਹੇ ਹਨ ਦਾਨੀ ਸੱਜਣਾਂ ਨੂੰ ਮਦਦ ਦੇ ਲਈ ਗੋਹਾਰ ਤੋ ਸਾਡੇ ਨਾਲ ਪਰਿਵਾਰਕ ਮੈਂਬਰ ਜੋ ਘਰ ਦੇ ਮੁਖੀ ਨੇ ਉਹ ਮਜਬੂਰ ਉਹਨਾਂ ਨਾਲ ਗੱਲਬਾਤ ਕਰਾਂ ਸਸੀਗਾ ਭਾਈ ਸਸੀਗਾ ਕੀ ਪੜੀ ਆਪਣਾ ਨਾਮ ਜਵਨ ਤੇ ਪੜੀ ਸਿਰੂ ਤੋਂ ਹੈਂਡੀਕੈਪ ਵੀ ਕੀ ਜਾਉਂ ਮੇਰ ਜੀ ਕੀ ਕੀ ਮਤਲਬ ਸਾਰੀ 10 ਰੁਪਏ ਫਿਰ ਕਿਵੇਂ ਮਤਲਬ ਜਿਹੜਾ ਉਹ ਆਇਆ ਹੈ ਤੇ ਚੀਰਾ ਦਵਾਇਆ ਹੈ ਹਾਂਜੀ ਹਾਂਜੀ ਤੇ ਉਹਦੇ ਨਾਲ ਕੈਂਸਰ ਬਣ ਗਿਆ ਪਹਿਲਾਂ ਮਤਲਬ ਕੀ ਕਰਦੇ ਕੰਮ ਇਹਨਾਂ ਠੀਕ ਜੀ ਲੇਬਰ ਕਰਦੇ ਲੇਬਰ ਕਰਦੇ ਦੇ ਬੰਦੇ ਹਾਂਜੀ ਤੇ ਉਹ ਮਤਲਬ ਕਿੰਨਾ ਚਿਰ ਕਿੰਨਾ ਕਿੰਨਾ ਟਾਈਮ ਪਹਿਲਾਂ ਮਤਲਬ ਇਹ ਹੋਇਆ ਕਿੰਨਾ ਚਿਰ ਹੋ ਗਿਆ 2.5 ਸਾਲ ਹੋ ਗਏ 2.5 ਸਾਲ ਹੋ ਗਏ ਹਾਂਜੀ ਤੇ ਕਿਵੇਂ ਮਤਲਬ ਉਹਦੇ ਬਾਅਦ ਫਿਰ ਘਰ ਦਾ ਸਰਕਲ ਕਿਵੇਂ ਚੱਲਦਾ ਚੰਗੀ ਨਾਲ ਚੱਲਦਾ ਮਤਲਬ ਉਹ ਹਾਂਜੀ ਕੋਈ ਮਤਲਬ ਬਾਹਰੋਂ ਜਿਹੜੀ ਪੈਸੇ ਤਲੀ ਜਾ ਕੋਈ ਰੋਜ਼ਗਾਰ ਦੀ ਕੋਈ ਮੈਂ ਨਹੀਂ ਨਹੀਂ ਕਿਉਂਕਿ ਅੱਜ ਕੱਲ ਤਾਂ ਜਿਹੜਾ ਮਤਲਬ ਕੋਈ ਇਹ ਬੁੱਝਾ ਬੰਦਾ ਸਿਵਲ ਬੰਦਾ ਹੋਵੇ ਤਾਂ ਉਸ ਨੂੰ ਵੀ ਜਿਹੜਾ ਵਾ ਮਤਲਬ ਕੰਮ ਕਰਦੇ ਕਰਨਾ ਹੋਵੇ ਤਾਂ ਬੜਾ ਮਤਲਬ ਕੁਝ ਦੇਖ ਕੇ ਕਰਦੇ ਨੇ ਤੇ ਤੁਸੀਂ ਤਾਂ ਮੇਰੀ ਗੱਲਾਂ ਫਿਰ ਵੀ ਹਾਂ ਡਿਕਾਪ ਤੇ ਹਾਂਜੀ ਨਹੀਂ ਉਹ ਕਰਦਾ ਕੰਮ ਤੇ ਹਾਂਜੀ ਤੇ ਮਤਲਬ ਪਾਣੀ ਦਾ ਵੀ ਘਰ ਕੋਈ ਸਰਕਲ ਨਹੀਂ ਲੱਟ ਰਿਹਾ ਬਹੁਤ ਮੁਹਾਨੀ ਆ ਮਤਲਬ ਕੋਈ ਇੰਨੀਆ ਮਤਲਬ ਸਸਤਾ ਨਹੀਂ ਜਾਂ ਤੁਹਾਡਾ ਹੰਡੀਕਪ ਕੋਟਾ ਵਾ ਕਦੀ ਮਤਲਬ ਕਹੇ ਨੇ ਕਿ ਕਿਤਾ ਮਤਲਬ ਇਹ ਚੀਜ਼ ਨਹੀਂ ਨਹੀਂ ਕਿਤਾ ਨਹੀਂ ਕਿਤਾ ਕੋ ਪੈਨਸ਼ਨ ਕੋ ਲੱਗੀ ਪੈਨਸ਼ਨ ਲੱਗੀ ਕਿੰਨੀ ਪੈਨਸ਼ਨ ਲੱਗੀ 1500 1500 ਰੁਪਏ ਜਿਹੜਾ ਫਿਰ ਕਰਦਾ ਗੁਜਰਦਾ ਚੱਲ ਜਾਂਦਾ ਨਹੀਂ ਮੁਸ਼ਕਲ ਚੱਲਦਾ ਚੱਲ ਜਾਂਦਾ ਹਾਂਜੀ ਹੋਰ ਪਰਵਾਜ਼ ਕੌਣ ਕੌਣ ਹੈ ਹੋਰ ਮਾਤਾ ਜੀ ਹਾਂਜੀ ਤੇ ਤਿੰਨ ਕੁੜੀ ਵਾ ਸਾਰੇ ਜੋ ਤਿੰਨ ਕੁੜੀਆਂ ਤਿੰਨ ਕੁੜੀਆਂ ਉਹ ਛੋਟ ਵੱਡੇ ਭਰਾ ਦੀ ਉਹ ਉਹ ਸਰਪ੍ਰੋਖ ਦੀ ਡੈਥ ਹੋ ਗਈ ਉਹ ਫਿਰ ਸਾਰੇ ਪਰਿਵਾਰ ਦੀ ਮੇਰੇ ਤੁਹਾਡੇ ਦੇ ਹਾਂਜੀ ਹੂੰ ਉੱਥੇ ਤੁਹਾਡੀ ਜਿਹੜੀ ਤੁਹਾਡੀ ਵਾਈਫ ਹੈ ਜਿਹੜੀ ਕਾੜਦੀ ਉਹ ਕੀ ਕਰਦੀ ਉਹ ਵੀ ਕੰਮਕਾਰ ਕਰਦੀ ਮਾਤਾ ਵੀ ਕਰਦੀ ਉਹ ਕਿੱਕਾ ਦਾ ਕੰਮਕਾਰ ਕਰਦੀ ਲੋਕਾਂ ਦੇ ਘਰਾਂ ਦੇ ਕਰਾਜ ਹਾਂਜੀ ਉਹ ਫਿਰ ਕਰਾਜੇ ਕੰਮ ਕਰਨਾ ਜਿਆਦਾ ਉਹ ਕਰੋ ਉਹਨਾਂ ਦੇ ਸਿਰ ਤੇ ਜਿਹੜਾ ਥੋੜਾ ਬਹੁਤਾ ਕਰਦਾ ਤੇ ਜਾਂ ਤੁਹਾਡੀ ਥੋੜੀ ਬਹੁਤੀ ਪੰਚਣਾ ਹੋਵੇ ਜਿਹੜੀ ਚ ਮਾਰਗ ਸਰਕਲ ਹਾਂਜੀ ਜਿਹੜੀਆਂ ਐਨੀਆਂ ਐਨਰਈ ਨੇ ਜਾਂ ਜਿਹੜੀਆਂ ਸਸਤਾ ਨੇ ਜਿਹੜੀਆਂ ਉਹ ਜੋ ਵੀ ਲੋਕਾਂ ਦੀਆਂ ਕੰਮ ਤੁਹਾਡੇ ਵਰਗੇ ਕਾਰਜਕਰ ਬੰਦੇ ਜਿਹੜੇ ਦੇਖਦੇ ਨੇ ਹਾਂਜੀ ਉਨਰ ਕੀ ਮਦਦ ਦੀ ਗੱਲ ਹੈ ਮੇਰੀ ਕੀ ਹੋਣਾ ਚਾਹੀਦਾ ਇੱਕ ਤਾਂ ਚਾਹੀਦਾ ਇਹ ਕਮਰਿਆਂ ਦਾ ਕਮਰਾ ਤਾਂ ਨਹੀਂ ਹਾਂਜੀ ਇਹ ਇੱਕ ਪਾਣੀ ਦਾ ਪਾਣੀ ਦਾ ਸਰਕਲ ਵੀ گاਉਂ ਮਤਲਬ ਹੁੰਦਾ ਹੈ ਸ਼ਾਦੀਆਂ ਦਾ ਚਲੋ ਥੋੜੀ ਪੁੰਜ ਹੁੰਦਾ ਵਾ ਤੇ ਕਿਵੇਂ ਪਾਣੀ ਕਿੱਥੋਂ ਵੜੋ ਸਾਰਾ ਬਰ੍ਹ ਹੁੰਦਾ ਇੱਥੇ ਪਾਣੀ ਹਾਂਜੀ ਵੜਨ ਲਈਦਾ ਵੜਨ ਲਈਦਾ ਹਾਂਜੀ ਉਹ ਫਿਰ ਕਰਦੇ ਟੋਟਾ ਤੇ ਕਰਦੇ ਹਾਂਜੀ ਪਰ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਹਾਂਜੀ ਠੀਕ ਸੋ ਸਾਡੇ ਚੈਨਲ ਦੇ ਮਾਦਮ ਰਾਈ ਜਿਹੜੀਆਂ ਸਸਤਾ ਨੇ ਮਤਲਬ ਜੀ ਇਹਨਾਂ ਕਹਿੰਦੇ ਇਹਨਾਂ ਦੀ ਵੀਰਨ ਜਿਹਾ ਅਪਰੋਚ ਕਰਨੀ ਹੋਵੇ ਕਿ ਕਿੱਥੇ ਮਿਲੋ ਤੇ ਕਰ ਸਕਦਾ ਮਤਲਬ ਇਹ ਕਿਹੜਾ ਜ਼ਿਲ੍ਹਾ ਪੈਂਦਾ ਤੇ ਕਿਹੜਾ ਪਿੰਡ ਪੈਂਦਾ ਜ਼ਿਲ੍ਹਾ ਗਰਦਾਫਰ ਜ਼ਿਲ੍ਹਾ ਗਲਾਸਬੰਦ ਪਿੰਡ ਦਾਖਾਨਾ ਖਤੂਪੁਰ ਕਿਹੜਾ ਪਿੰਡ ਕਿਹੜਾ ਪੈਂਦਾ ਦਬੂਰਜੀ ਦਬੂਰਜੀ ਬਟ ਕੋਈ ਕਨੈਕਟ ਨੰਬਰ ਕੋ ਮੋਬਾਈਲ ਨੰਬਰ ਯਾਦ ਹੈ ਹਾਂ ਜੀ ਦੱਸੋ ਮਾੜਾ ਮਾੜਾ 99 ਹਾਂ ਜੀ 15 ਹਾਂ ਜੀ 9 ਹਾਂ ਜੀ ਅਹ ਪਤਾ 42 42 700 ਸੋ ਇਹ ਸਨ ਜਿਨ੍ਹਾਂ ਨੇ ਮਤਲਬ ਵਿੱਚ ਕੁਝ ਹੋਰ ਸਾਡੇ ਨਾਲ ਪਿੰਡ ਦੇ ਮੌਜੂਦ ਨੇ ਲੋਕ ਉਹਨਾਂ ਨਾਲ ਗੱਲਬਾਤ ਸੱਸਰੀ ਭਾਜੀ ਸੱਸਰੀ ਕਰ ਭਾਜੀ ਕੀ ਭਾਜੀ ਆਪਣਾ ਨਾਮ ਮੇਰਾ ਨਾਮ ਕਸ਼ਮੀਰੀ ਲਾਲ ਆ ਤੇ ਮੈਂ ਇਹਦਾ ਚਾਚਾ ਜੋ ਤੇ ਵਿਚਾਰੇ ਨੂੰ ਤੰਗੀ ਤੇ ਤੁਹਾਨੂੰ ਪਤਾ ਹੀ ਹੈ ਵਾ ਲਤੋਂ ਉਹ ਜਾ ਕੁੜੀ ਵਿਚਾਰੀ ਦਿਹਾੜੀ ਕਰਦੀ ਹੈ ਕੰਮਾਂ ਲੋਕਾਂ ਦਾ ਕਰਨ ਜਾ ਕੇ ਤੇ ਵਿਚਾਰੀ ਨੁਹਾਪਾਲਾ ਕਰਕੇ ਤੇ ਇਹਨਾਂ ਨੂੰ ਰੋਟੀ ਖਵਾ ਲਦੀ ਹੈ ਜੀਆਂ ਨੂੰ ਦੋ ਗੁੱਡੀਆਂ ਐ ਇੱਕ ਆਕਾਜੋ ਤੇ ਪਾਣੀ ਦੀ ਵੀ ਤੰਗੀ ਆ ਵਿਚਾਰੇ ਨੂੰ ਤੇ ਭਰਸ ਵੀ ਹਨ ਨਹੀਂ ਤੇ ਵਿਚਾਰੇ ਨੂੰ ਕੋਈ ਕਮਰੇ ਦੀ ਵੀ ਵੇਖ ਲਈ ਜੋ ਹਾਲਤ ਤੁਸੀਂ ਸਾਹਿਬ ਜੀ ਹਨ ਇੰਨੀਆਂ ਜਿੱਦਾਂ ਸਸਤਾ ਨੇ ਜਾਂ ਇਹਨਾਂ ਦਾ ਹੈਂਡੀਕੈਪ ਕੋਟਾ ਬਣਿਆ ਵਾ ਤੇ ਕਦੀ ਮਤਲਬ ਕੋਈ ਮਦਦ ਨਹੀਂ ਕੀਤੀ ਕੋਈ ਨਹੀਂ ਆਇਆ ਜੀ ਇੰਨੀ ਸਰਕਾਰਾਂ ਨੂੰ ਗਰੰਟਾ ਦਾ ਮਤਲਬ ਕੀਤਾ ਜਾਂਦੇ ਦਾਵਾ ਕੋਈ ਨਹੀਂ ਆਇਆ ਕੋਈ ਕੋਠਿਆ ਦਾ ਤੇ ਕੋਈ ਨਹੀਂ ਕੋਈ ਨਹੀਂ ਜੀ ਕਿਹ ਵਦਾਈ ਕਿਨੇ ਕਿ ਮੰਤਰੀ ਨੇ ਇਦਨ ਕੋਈ ਅਪਰੋਚਿੰਗ ਕੀਤੀ ਕੋਈ ਮੰਤਰੀ ਨਹੀਂ ਆਇਆ ਪਿੰਡ ਵਾਲਿਆਂ ਨੂੰ ਥੋੜੀ ਬਹੁਤੀ ਜਿੰਦਾਂ ਕੋ ਮਦਦ ਕਰਦੇ ਕੋਈ ਹੰਸੀ ਮਾ। ਪਿੰਡ ਵਾਲੇ ਵਿਚਾਰੇ ਕੋਈ ਦੇ ਦਿੰਦੇ ਨੇ ਕਈ ਦੀ ਕਰਾਈ ਥੋੜਾ ਬੋਦਾ ਕੋਈ ਰਿਸ਼ਤੇਦਾਰ ਆ ਲੋ ਜਾ ਕੇ ਥੋੜਾ ਬੋਦਾ ਪਿੰਡਾ ਕੋਈ ਰਿਸ਼ਤੇਦਾਰਾਂ ਵਿਚਾਰਿਆਂ ਕੀ ਕਰਨਾ ਰਿਸ਼ਤੇਦਾਰ ਤੇ ਉਹ ਜਿਹੇ ਵਿਚਾਰੇ ਗਰੀਬ ਹੀ ਨੇ ਸਵਰੇ ਜਿਹੜੇ ਨੇ ਮਤਲਬ ਜੀਵਨ ਦੱਸਣ ਦੀ ਨੇ ਵੀ 1500 ਰੁਪਏ ਨੇ ਦੀ ਪੰਜ ਸੜਾ ਤੇ ਬਾਕੀ ਜਿਹੜਾ ਥੋੜਾ ਬੋਤਾ ਇਹਨਾਂ ਦੀ ਜਿਹੜੇ ਕਰਦੇ ਵਾਈਫ ਨਾਲ ਦੀ ਕੰਮ ਕਰਦੀ ਉਹਦੇ ਨਾਲ ਫਿਰ ਸਰ ਉਹਦੇ ਨਾਲ ਹੀ ਸਰਦਾ ਜੋ ਵਿਚਾਰੀ ਹੋਰ ਕੁੜੀਆਂ ਵੀ ਦੱਸਦੇ ਮੇਰੇ ਖਿਆਲ ਕਿੰਨੀਆਂ ਕੁੜੀਆਂ ਨੇ ਕੁੜੀਆਂ ਦੋ ਜੋ ਨਿਗੀਆਂ ਨਿਗੀਆਂ ਨੇ ਛੋਟੀਆਂ ਕੁੜੀਆਂ ਨੇ ਪਰ ਕੋਲ ਪਹਿਲਾਂ ਵੀ ਇੱਕ ਬ੍ਰਦਰ ਹੀ ਜਿਹੜਾ ਮਲੋਰੀ ਦਾ ਵੱਡਾ ਜਿਹੜਾ ਸੀ ਉਹਦੀ ਦਾਤ ਹੋਈ ਸੀ ਉਹ ਵੀ ਜੁਮੇਵਾਰੀ ਉਹਦੀ ਜੁਮੇਵਾਰੀ ਤਿੰਨ ਗੁੱਡੀਆਂ ਨੇ ਉਹਦੀਆਂ ਤੇ ਆਪੇ ਛੱਡ ਕੇ ਚਲ ਗਈ ਸੀ ਤੇ ਵਿਚਾਰਾ ਇਹ ਇਨੇ ਸਾਮ ਦਾ ਸੂਮ ਦਾ ਰਿਹਾ ਹੈ ਤੇ ਮਾਂ ਵੀ ਵਿਚਾਰੀ ਕੰਮ ਕਰ ਆਉਂਦੀ ਆ ਤੇ ਲੈ ਆਉਂਦੀ ਆ ਕੋਈ ਵੇ ਲੂਣ ਤੇ ਉਤਰਿਆ ਰਹਿੰਦਾ ਜਿਹੋ ਨੇ ਦਾ ਮਲੋ ਜਿਹੜੀਆਂ ਸਜਸਤਾਨਾ ਐਨਆਰਈ ਵੀਰਨ ਜਾਂ ਜਿਹੜੀ ਸਮਾਜ ਸੇਵੀ ਸਜਸਤਾਨਾ ਜਿਹੜੀਆਂ ਮਤਲਬ ਇਦਾਂ ਦੇ ਮਦਦਗਾਰ ਪਰਿਵਾਰਾਂ ਲਈ ਲਾਈਵ ਹੁੰਦੇ ਸਾਬ ਤੋਂ ਉਹਦੀਆਂ ਨੇ ਅਰੇ ਚੈਨਲ ਦੇ ਮਾਧਮ ਰਾਈ ਜਿਹੜੀਆਂ ਉਹਨਾਂ ਕਹਿੰਦੇ ਮਦਦ ਕਰਨੀ ਹੈ ਤੇ ਕਿਹੜਾ ਪਿੰਡ ਪੈਂਦਾ ਵਾ ਤੇ ਕਿ ਕਿਹੜੇ ਜਿਹੜੇ ਚਾਹ ਸਾਰਾ ਐਡਰੈਸ ਦਿਓ ਬਰ ਗਰਦਾਸਪੁਰ ਜ਼ਿਲ੍ਹਾ ਜੋ ਢਾਕਾਣਾ ਫਤੂਵਰ ਤੇ ਤਸੀਲ ਬਟਾਲਾ ਨਹੀਂ ਪਹਿਲਾਂ ਬਟਾਲਾ ਹੁੰਦੀ ਸੀ ਹੁਣ ਆ ਗਈ ਹੁਣੀ ਆ ਤੇ ਢਾਕਾਣਾ ਫਤੂਵਰ ਤੇ ਢੇੜ ਫਤੂਵਰ ਮਤਲਬ ਕਸਬਾ ਕਲੰਦੋ ਦਾ ਲੱਗੇ ਜਿਹੜਾ ਪਿੰਡ ਦਬੁਰਜੀ ਪੈਂਦਾ ਗੁਜਰਾਹ ਦੀ ਦਬੁਰਜੀ ਬਾਜੀ ਦੀ ਜੋ ਗੁਜਰਾਹ ਦਬੁਰਜੀ ਦੀ ਦਬੁਰਜੀ ਦਬੁਰਜੀ ਗੁਜਰਾਹ ਦੀ ਬਾਜੀ ਦੀ ਕਿਉਂ ਪਾਜੀ ਗੁਜਰੀਆਂ ਦੁਬਰਜੀਆਂ ਬੜੀਆਂ ਨੇ ਤੇ ਇਹ ਗੁਜਰਾ ਦੀ ਦੁਬਰਜੀ ਵੱਜਦੀਆਂ ਕਹਿਣਾ ਹੋਰ ਲੱਗੇ ਕੀ ਮਤਲਬ ਜਿਹੜਾ ਵਾ ਸਭ ਮਤਲਬ ਕਿਹੜਾ ਕਿਹੜਾ ਕੰਮ ਹੋਣਾ ਚਾਹੀਦਾ ਪਾਣੀ ਦਾ ਬੰਦ ਹੋਣਾ ਚਾਹੀਦਾ ਜਿਹੜਾ ਕਮਰੇ ਅੰਦਰ ਰਹਿੰਦੇ ਜੇ ਕਿ ਦਾਨੀ ਸਜਨ ਦੇ ਕਿਤੇ ਮਨ ਦੇ ਵਿੱਚ ਮਿਹਰ ਪੈਂਦੀ ਸੀ ਕੀ ਹੋਣਾ ਚਾਹੀਦਾ ਇਹਦਾ ਵਿਚਾਰੇ ਦਾ ਕਮਰਾ ਪਾਜੀ ਤੇ ਪਾਣੀ ਦਾ ਹਲਕੇ ਤੇ ਮਾੜਾ ਮੋਟਾ ਵਿਚਾਰੇ ਦਾ ਹੋ ਜੇ ਆਈ ਦੇ ਹੋਏ ਸੁੱਖ ਨਾ ਵੀ ਪਤ ਨੂੰ ਕਿਤੇ ਮਾੜਾ ਮੋਟਾ ਆਸਰਾ ਮਿਲ ਜੀ ਮਹ ਲੋਕ ਰੋਜ਼ਗਾਰ ਦਾ ਵੀ ਥੋੜਾ ਬਹੁਤ ਗਿਗਾੜ ਵੀ ਕੋਈ ਮਾੜਾ ਮੋਟਾ ਮਿਲ ਜੇ ਬੈ ਕੇ ਜਿਹੜਾ ਕੰਮ ਕਰ ਸਕਦਾ ਬੈ ਕੇ ਕੰਮ ਕਰ ਲੈ ਵਿਚਾਰਾ ਲੱਤੋਂ ਤੇ ਤੁਹਾਨੂੰ ਪਤਾ ਹੀ ਹੈ ਜਿਤਨਾ ਦਿਹਾਵਾ ਤੇ ਇਹਨੂੰ ਗੁਜ਼ਾਰਾ ਥੋੜਾ ਬਹੁਤਾ ਕੋਈ ਮਿਲਣਾ ਚਾਹੀਦਾ ਸੋ ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਵੱਲੋਂ ساری ਗੱਲਬਾਤ ਦੱਸੀ ਗਈ ਇੱਕ ਤਾਂ ਇਹਨਾਂ ਦਾ ਮਤਲਬ ਪਾਣੀ ਦਾ ਵੀ ਕਹਿੰਦੇ ਨੇ ਵੀ ਥੋੜਾ ਬਹੁਤਾ ਜਿਹੜਾ ਸਰਕਲ ਹੋ ਜਾਣਾ ਚਾਹੀਦਾ ਵਾ ਤੇ ਕੋਈ ਲੈਟਰਿੰਗ ਬਾਥਰੂਮ ਦਾ ਵੀ ਜਿਹੜਾ ਕੋਈ ਖਾਸਾ ਬੰਦ ਨਹੀਂ ਆ ਤੇ ਜਿਗਰਦਾਨੀ ਸੱਜਣ ਤੇ ਜਾਣ ਨਹੀਂ ਰਹੀ ਤੇ ਮੰਦੇ ਵਿੱਚ ਮਹਿਰ ਪੈਂਦੀ ਆ ਤਾਂ ਕੋਤੇ ਮਤਲਬ ਥੋੜਾ ਬੋਤਨ ਰੋਜ਼ਗਾਰ ਦਾ ਜਿਹੜਾ ਸਾਧਨ ਤੇ ਕਰਾਮ ਹੋਇਆ ਕਰਾਇਆ ਜਾਏ ਤਾਂ ਕਿ ਜੋ ਕੀ ਬੈਠ ਕੇ ਥੋੜਾ ਬੋਤ ਆਪਣਾ ਘਰ ਦਾ ਜਿਹੜਾ ਵਾ ਮਤਲਬ ਨੋਟਨ ਜਿਹੜਾ ਕਿ ਰੋਟੀ ਪਾਣੀ ਦਾ ਸਰਕਲ ਜਿਹੜਾ ਚਲਾ ਸਕਣ ਸੋ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਕੈਮਰਾਮੈਨ ਰਾਜਮੇਂਦਰ ਸਿੰਘ ਜਨੂ